ਨਗਰ ਪੰਚਾਇਤ ਸ਼ਾਹਕੋਟ ਦੀਆਂ ਚੋਣਾਂ 'ਚ ਸ਼ਾਹਕੋਟ ਦੇ 13 ਵਾਰਡਾਂ ਤੋਂ ਕਾਂਗਰਸ ਪਾਰਟੀ ਦੇ 9 ਅਤੇ ਆਪ ਦੇ 4 ਐਮਸੀ ਜੇਤੂ ਰਹੇ ਸਨ। ਕਾਂਗਰਸ ਪਾਰਟੀ ਨੂੰ ਬਹੁਮਤ ਮਿਲਣ ਤੋਂ ਬਾਅਦ ਅੱਜ ਨਗਰ ਪੰਚਾਇਤ ਦਫ਼ਤਰ ਵਿਖੇ ਪ੍ਰਧਾਨ ਅਤੇ ਉਪ ਪ੍ਰਧਾਨ ਦੀ ਚੋਣ ਸਬੰਧੀ ਮੀਟਿੰਗ ਕਨਵੀਨਰ ਕਮ ਉਪ ਮੰਡਲ ਮੈਜਿਸਟ੍ਰੇਟ ਸ਼ਾਹਕੋਟ ਦੀ ਅਗਵਾਈ 'ਚ ਸਵੇਰੇ 11 ਵਜੇ ਰੱਖੀ ਗਈ ਸੀ। ਪਰ ਹੈਰਾਨੀ ਦੀ ਗੱਲ ਇਹ ਹੋਈ ਕਿ ਜਦ ਸ਼ਾਹਕੋਟ ਤੋਂ ਕਾਂਗਰਸ ਪਾਰਟੀ ਦੇ ਵਿਧਾਇਕ ਹਰਦੇਵ ਸਿੰਘ ਲਾਡੀ ਸ਼ੇਰੋਵਾਲੀਆ ਕਾਂਗਰਸ ਪਾਰਟੀ ਦੇ ਚੁਣੇ ਗਏ 9 ਕੌਂਸਲਰਾਂ ਸਮੇਤ ਸਵੇਰੇ 11 ਵੱਜਣ ਵਿੱਚ 10 ਮਿੰਟ ਤੇ ਨਗਰ ਪੰਚਾਇਤ ਦਫ਼ਤਰ ਵਿਖੇ ਪਹੁੰਚੇ ਤਾਂ ਮੌਕੇ ਤੇ ਕੋਈ ਵੀ ਅਧਿਕਾਰੀ ਮੌਜੂਦ ਨਹੀਂ ਸੀ ਅਤੇ ਬਿਨਾਂ ਕਿਸੇ ਨੋਟਿਸ ਦੇ ਚੋਣ ਮੁਲਤਵੀ ਕਰਨ ਦਾ ਸੁਨੇਹਾ ਮਿਲਿਆ। ਇਸ ਮੌਕੇ ਰੋਸ ਵਜੋਂ ਕਾਂਗਰਸੀ ਆਗੂਆਂ ਅਤੇ ਵਰਕਰਾਂ ਨੇ ਪੰਜਾਬ ਸਰਕਾਰ ਅਤੇ ਪ੍ਰਸ਼ਾਸਨ ਖਿਲਾਫ ਰੋਸ ਪ੍ਰਗਟ ਕਰਦਿਆਂ ਜੰਮ ਕੇ ਨਾਅਰੇਬਾਜ਼ੀ ਵੀ ਕੀਤੀ। ਇਸ ਮੌਕੇ ਵਿਧਾਇਕ ਲਾਡੀ ਸ਼ੇਰੋਵਾਲੀਆ ਨਵੇਂ ਚੁਣੇ ਗਏ ਕੌਂਸਲਰਾਂ ਸਮੇਤ ਦਫ਼ਤਰ ਦੇ ਮੀਟਿੰਗ ਹਾਲ ਵਿੱਚ ਪਹੁੰਚੇ ਅਤੇ ਕਨਵੀਨਰ ਕਮ ਉਪ ਮੰਡਲ ਮੈਜਿਸਟ੍ਰੇਟ ਸ਼ਾਹਕੋਟ ਸ਼ੁਭੀ ਆਂਗਰਾ ਨਾਲ ਫੋਨ ਤੇ ਗੱਲ ਕੀਤੀ ਤਾਂ ਉਹਨਾਂ ਆਪਣੀ ਸਿਹਤ ਖਰਾਬ ਹੋਣ ਦਾ ਹਵਾਲਾ ਦਿੰਦਿਆਂ ਚੋਣ ਮੁਲਤਵੀ ਕਰਨ ਦਾ ਕਾਰਨ ਦੱਸਿਆ। ਕਰੀਬ 11:30 ਵਜੇ ਕਾਰਜ ਸਾਧਕ ਅਫਸਰ ਸ਼ਾਹਕੋਟ ਦੀ ਈ ਮੇਲ ਤੇ ਚੋਣ ਮੁਲਤਵੀ ਸਬੰਧੀ ਤਹਿਸੀਲਦਾਰ ਸ਼ਾਹਕੋਟ ਵੱਲੋਂ ਪੱਤਰ ਭੇਜਿਆ ਗਿਆ। ਇਸ ਮੌਕੇ ਵਿਧਾਇਕ ਲਾਡੀ ਸ਼ੇਰੋਵਾਲੀਆ ਨੇ ਕਿਹਾ ਕਿ ਪੰਜਾਬ ਸਰਕਾਰ ਹਰ ਪਾਸੇ ਧੱਕਾ ਕਰਨਾ ਚਾਹੁੰਦੀ ਹੈ। ਉਹਨਾਂ ਕਿਹਾ ਕਿ ਬੀਤੇ ਦਿਨੀਂ ਕਨਵੀਨਰ ਕਮ ਉਪ ਮੰਡਲ ਮੈਜਿਸਟ੍ਰੇਟ ਸ਼ਾਹਕੋਟ ਵੱਲੋਂ 16 ਜਨਵਰੀ ਨੂੰ ਸਵੇਰੇ 11 ਵਜੇ ਪ੍ਰਧਾਨ ਅਤੇ ਉਪ ਪ੍ਰਧਾਨ ਦੀ ਚੋਣ ਲਈ ਲਿਖਤੀ ਸੱਦਾ ਦਿੱਤਾ ਗਿਆ ਸੀ, ਜਿਸ ਸਬੰਧੀ ਉਹ ਨਵੇਂ ਚੁਣੇ ਗਏ 9 ਕੌਂਸਲਰਾਂ ਨੂੰ ਨਾਲ ਲੈ ਕੇ ਦਫ਼ਤਰ ਪਹੁੰਚੇ ਸਨ, ਪਰ ਐਨ ਮੌਕੇ ਤੇ ਪਤਾ ਲੱਗਾ ਕਿ ਚੋਣ ਮੁਲਤਵੀ ਕਰ ਦਿੱਤੀ ਗਈ ਹੈ, ਜਿਸ ਸਬੰਧੀ ਕੋਈ ਵੀ ਲਿਖਤੀ ਪੱਤਰ ਪ੍ਰਾਪਤ ਨਹੀਂ ਹੋਇਆ ਸੀ। ਉਹਨਾਂ ਕਿਹਾ ਕਿ ਜਦ ਉਹਨਾਂ ਨੇ ਕਨਵੀਨਰ ਕਮ ਉਪ ਮੰਡਲ ਮੈਜਿਸਟ੍ਰੇਟ ਸ਼ਾਹਕੋਟ ਨਾਲ ਫੋਨ ਤੇ ਗੱਲ ਕੀਤੀ ਤਾਂ ਤਹਿਸੀਲਦਾਰ ਵੱਲੋਂ ਚੋਣ ਮੁਲਤਵੀ ਦਾ ਪੱਤਰ ਚੋਣ ਦੇ ਨਿਰਧਾਰਿਤ ਸਮੇਂ ਤੋਂ ਅੱਧਾ ਘੰਟਾ ਦੇਰੀ ਨਾਲ ਭੇਜਿਆ। ਉਹਨਾਂ ਕਿਹਾ ਕਿ ਸਾਡੇ ਕੌਂਸਲਰਾਂ ਨੂੰ ਧਮਕਾਇਆ ਜਾ ਰਿਹਾ ਹੈ, ਪਰ ਲੋਕਾਂ ਨੇ ਉਹਨਾਂ ਨੂੰ ਆਪਣੀ ਵੋਟ ਦੇ ਅਧਿਕਾਰ ਦੀ ਵਰਤੋਂ ਕਰਕੇ।
ਅੱਜ ਸ਼ਾਹਕੋਟ ਨਗਰ ਪੰਚਾਇਤ ਦੀ ਪ੍ਰਧਾਨ ਤੇ ਵਾਈਸ ਪ੍ਰਧਾਨ ਦੀ ਜਿਹੜੀ ਚੋਣ ਰੱਖੀ ਗਈ ਸੀ, ਐਸਡੀਐਮ ਸਾਹਿਬ ਵੱਲੋਂ ਸਾਨੂੰ ਨੋਟਿਸ ਮਿਲੇ ਸੀ 16 ਤਰੀਕ ਨੂੰ ਸਮਾਂ 11 ਵਜੇ ਦਾ। ਪਰ ਜਦੋਂ ਅਸੀਂ ਇੱਥੇ 10:50 ਮਿੰਟ ਤੇ ਆਏ ਆ ਤੇ ਸਾਨੂੰ ਉਸ ਤੋਂ ਪਹਿਲਾਂ ਟੈਲੀਫੋਨ ਆਏ ਵੀ ਇਹ ਇਲੈਕਸ਼ਨ ਪੋਸਟਪੋਨ ਕੀਤੀ ਗਈ ਆ। ਕਾਰਨ ਕੋਈ ਨਹੀਂ ਦੱਸਿਆ ਗਿਆ। ਕਾਰਨ ਤੁਹਾਨੂੰ ਪਤਾ ਹੀ ਆ ਵੀ ਕੀ ਐਸਡੀਐਮ ਸਾਹਿਬ ਇੱਥੇ ਆ ਕੇ ਪਤਾ ਲੱਗਾ, ਫੋਨ ਕੀਤਾ, ਡੀਸੀ ਸਾਹਿਬ ਨੂੰ ਫੋਨ ਕੀਤਾ, ਐਸਡੀਐਮ ਸਾਹਿਬ ਨੂੰ ਫੋਨ ਕੀਤਾ। ਪਹਿਲਾਂ ਐਸਡੀਐਮ ਸਾਹਿਬ ਨੇ ਫੋਨ ਨਹੀਂ ਚੱਕਿਆ, ਦੁਬਾਰਾ ਫੋਨ ਚੱਕਿਆ, ਉਹਨਾਂ ਕਿਹਾ ਜੀ ਮੇਰੀ ਸਿਹਤ ਨਹੀਂ ਠੀਕ, ਇਸ ਕਰਕੇ ਮੈਂ ਅੱਜ ਛੁੱਟੀ ਲੈ ਲਈ। ਐਡੀ ਵੱਡੀ ਜ਼ਿੰਮੇਵਾਰੀ ਹੋਵੇ, ਇਲੈਕਸ਼ਨ ਦਾ ਪ੍ਰੋਸੀਡਿੰਗ ਸਟਾਰਟ ਹੋਵੇ ਤਾਂ ਐਸਡੀਐਮ ਸਾਹਿਬ ਦੀ ਸਿਹਤ ਬਿਮਾਰ ਹੋ ਜਾਏ, ਮੈਨੂੰ ਤਾਂ ਲੱਗਦਾ ਇਹ ਸਿਆਸੀ ਬੁਖਾਰ ਚੜ੍ਹਿਆ, ਕੋਈ ਦੂਜਾ ਵਾਇਰਲ ਨਹੀਂ, ਸਿਆਸੀ ਬੁਖਾਰ ਚੜ੍ਹਿਆ ਏ। ਤੇ ਫਿਰ ਫਰਜ਼ ਬਣਦਾ ਜਦੋਂ ਨੋਟਿਸ ਦਿੱਤਾ, ਤੁਸੀਂ ਇਲੈਕਸ਼ਨ ਕਰਾਉਣ ਦਾ ਸਮਾਂ ਨਿਸ਼ਚਿਤ ਕੀਤਾ, ਤਾਂ ਫਿਰ ਤੁਹਾਨੂੰ ਕੈਂਸਲੇਸ਼ਨ ਦਾ ਵੀ ਨੋਟਿਸ ਦੇਣਾ ਪੈਂਦਾ। ਤੇ ਫਿਰ ਸਾਨੂੰ ਜਦੋਂ ਅਸੀਂ ਆ ਕੇ ਕਿਹਾ ਸਾਨੂੰ ਰਿਟਨ ਚਾਹੀਦਾ, ਤਾਂ 11:22 ਤੇ ਤਹਿਸੀਲਦਾਰ ਦੇ ਆਫਿਸ ਦੇ ਵਿੱਚੋਂ ਐਸਡੀਐਮ ਦਫ਼ਤਰ ਵੱਲੋਂ ਮੰਗ ਕਰਨ ਤੇ ਮੇਲ ਆਉਂਦੀ ਹੈ ਇੱਥੇ ਈਓ ਆਫਿਸ ਦੇ ਵਿੱਚ। ਤੇ ਫਿਰ ਆ ਲਿਖਿਆ ਜਾਂਦਾ ਇਹਦੇ ਵਿੱਚ, ਕਾਰਜ ਸਾਧਕ ਅਫਸਰ ਨਗਰ ਪੰਚਾਇਤ ਸ਼ਾਹਕੋਟ ਨੰਬਰ 45 ਰੀਡਰ ਮਿਤੀ 16/1/25, ਵਿਸ਼ਾ ਪ੍ਰਧਾਨ ਅਤੇ ਵਾਈਸ ਪ੍ਰਧਾਨ ਦੀ ਚੋਣ ਸੰਬੰਧੀ। ਉਪਰੋਕਤ ਵਿਸ਼ੇ ਦੇ ਸੰਬੰਧ ਵਿੱਚ ਆਪ ਨੂੰ ਲਿਖਿਆ ਜਾਂਦਾ ਹੈ ਕਿ ਕਨਵੀਨਰ ਕਮ ਉਪ ਮੰਡਲ ਮੈਜਿਸਟਰੇਟ ਸ਼ਾਹਕੋਟ ਵੱਲੋਂ ਅੱਜ ਜੋ ਪ੍ਰਧਾਨ ਅਤੇ ਉਪ ਪ੍ਰਧਾਨ ਦੀ ਚੋਣ ਸੰਬੰਧੀ ਮੀਟਿੰਗ ਰੱਖੀ ਗਈ ਸੀ, ਉਹ ਕਨਵੀਨਰ ਅਚਨਚੇਤ ਛੁੱਟੀ ਤੇ ਜਾਣ ਕਰਕੇ ਹੈ ਅਤੇ ਅਗਲੀ ਮੀਟਿੰਗ ਬਾਰੇ ਆਪ ਜੀ ਨੂੰ ਬਾਅਦ ਵਿੱਚ ਦੱਸ ਦਿੱਤਾ ਜਾਵੇਗਾ। ਇਸ ਸੰਬੰਧੀ ਐਮਐਲਏ ਸਾਹਿਬਾਨ ਅਤੇ ਸਮੂਹ ਐਮਸੀ ਸਾਹਿਬਾਨਾਂ ਨੂੰ ਸੂਚਿਤ ਕਰ ਦਿੱਤਾ ਜਾਵੇ। ਸੂਚਿਤ ਸਾਨੂੰ ਇੱਥੇ ਆ ਕੇ 11:22 ਤੇ ਮੇਲ ਆਈ ਤਾਂ ਫਿਰ ਸਾਨੂੰ ਸੂਚਿਤ ਕੀਤਾ ਗਿਆ। ਤਾਂ ਤੁਸੀਂ ਆਪਣੇ ਆਪ ਦੇਖ ਲਓ ਇੱਕ ਤੌਰ ਤਰੀਕਾ। ਫਿਰ ਅਸੀਂ ਸਾਰੇ ਐਮਸੀ ਸਾਹਿਬਾਨਾਂ ਤੇ ਖੁਦ ਮੈਂ ਆਪ ਅਸੀਂ ਫਿਰ ਇਹਨਾਂ ਨੂੰ ਰਿਸੀਵ ਲਿਆ, ਸਾਈਨ ਕਰਕੇ ਦਿੱਤੇ ਆ, ਹਾਜ਼ਰੀ ਆਪਣੀ ਲਵਾਈ ਆ। ਔਰ ਮੈਂ ਦੱਸਣਾ ਚਾਹੁੰਦਾ ਇਹਨਾਂ ਲੋਕਾਂ ਨੂੰ, ਪੰਜਾਬ ਸਰਕਾਰ ਦੇ ਜਿਹੜੇ ਵੀ ਇੱਥੇ ਕੋਈ ਹਲਕਾ ਇੰਚਾਰਜ ਜਾਂ ਕੋਈ ਹੋਰ ਇਹਨਾਂ ਦੇ ਲੀਡਰ ਆ, ਉਹਨਾਂ ਨੂੰ ਦੱਸਣਾ ਚਾਹੁੰਦਾ, ਇਹ ਜਿਹੜੇ ਲੋਕ ਚੁਣੇ ਗਏ ਆ, ਇਹ ਲੋਕਾਂ ਦੇ ਨੁਮਾਇੰਦਗੀ ਕਰਨਗੇ, ਲੋਕਾਂ ਨਾਲ ਵਿਸ਼ਵਾਸਘਾਤ ਨਹੀਂ ਕਰਨਗੇ। ਇਹ ਸ਼ਹਿਰ ਦੇ ਵਿਕਾਸ ਨੂੰ ਹਮੇਸ਼ਾ ਤਤਪਰ ਰਹਿਣਗੇ। ਇਹਨਾਂ ਦਾ ਤੁਸੀਂ ਜੋ ਮੈਨੂੰ ਕੱਲ੍ਹ ਪਤਾ ਲੱਗਾ ਸੀ, ਰਾਤੀ ਪਤਾ ਲੱਗ ਗਿਆ ਸੀ, ਕਿਸੇ ਸਾਡੇ ਐਮਸੀ ਨੂੰ ਧਮਕੀ ਦਿੱਤੀ ਜਾ ਰਹੀ ਹੈ, ਕਿਸੇ ਨੂੰ ਕੁਛ ਕੀਤਾ ਜਾ ਰਿਹਾ। ਇਹ ਸਾਡਾ ਕੋਈ ਵੀ ਐਮਸੀ ਇਹਨਾਂ ਧਮਕੀਆਂ ਦੇ ਅੱਗੇ ਝੁਕਣ ਵਾਲਾ ਨਹੀਂ। ਔਰ ਜੇ ਕੋਈ ਕਿਤੇ ਅਣਜਾਣੇ ਜਾਣੇ ਕੋਈ ਗਲਤ ਕੰਮ ਕਰ ਲਿਆ ਤਾਂ ਉਹਦਾ ਖਮਿਆਜਾ ਉਹਨਾਂ ਨੂੰ ਲੋਕਾਂ ਨੂੰ ਭੁਗਤਣਾ ਪਊਗਾ, ਮੈਂ ਦੱਸਣਾ ਚਾਹੁੰਦਾ। ਸੋ ਇਸ ਕਰਕੇ ਪੱਤਰਕਾਰ ਵੀ ਮੇਰੇ ਤੁਸੀਂ ਬਹੁਤ ਸਤਿਕਾਰਯੋਗ ਆ, ਤੁਹਾਡੇ ਜਰੀਏ ਮੈਂ ਸ਼ਾਹਕੋਟ ਸ਼ਹਿਰ ਵਾਸੀਆਂ ਨੂੰ ਵੀ ਇਹ ਸੁਨੇਹਾ ਦੇਣਾ ਚਾਹੁੰਦਾ ਵੀ ਤੁਹਾਡੀ ਜਿਹੜੇ ਸੋਚ ਆ ਉਹਦੇ ਤੇ ਜਿਹੜੀ ਤੁਸੀਂ ਮੋਹਰ ਲਾ ਕੇ ਐਮਸੀ ਸਾਹਿਬਾਨ ਨੂੰ ਭੇਜਿਆ, ਇਹ ਐਮਸੀ ਸਾਹਿਬਾਨ ਤੁਹਾਡਾ ਵਿਸ਼ਵਾਸ ਬਹਾਲ ਰੱਖਣਗੇ ਔਰ ਸ਼ਹਿਰ ਦੇ ਵਿੱਚ ਵਿਕਾਸ ਨੂੰ ਹਮੇਸ਼ਾ ਤਰਜੀਹ ਦੇਣਗੇ। ਸਾਡਾ ਏਜੰਡਾ ਵਿਕਾਸ ਆ। ਤੇ ਜਿਹੜੇ ਲੋਕ ਅੱਜ ਇਹੋ ਜਿਹੇ ਕੰਮ ਕਰਦੇ ਆ, ਆਉਣ ਵਾਲੇ ਸਮੇਂ 'ਚ ਉਹਨਾਂ ਲੋਕਾਂ ਨੂੰ ਲੋਕ ਚੰਗੀ ਤਰ੍ਹਾਂ ਜਵਾਬ ਦੇ ਕੇ ਸ਼ਾਹਕੋਟ ਸ਼ਹਿਰ ਦੇ ਵਿੱਚੋਂ ਭੇਜਣਗੇ।